ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਚੈਨਲ ਤੇ Sarpanch Today Sports ਤੇ। ਤੇ ਅੱਜ ਪਹੁੰਚ ਗਏ ਹਾਂ ਜੀ ਪਿੰਡ ਅਹਿਮਦਪੁਰ, ਜ਼ਿਲ੍ਹਾ ਮਾਨਸਾ, ਬਾਬਾ ਧੰਨ ਧੰਨ ਬਾਬਾ ਕਿਸ਼ੋਰ ਦਾਸ ਜੀ ਦੀ ਜਿਹੜਾ ਯਾਦ ਨੂੰ ਸਮਰਪਿਤ 32ਵਾਂ ਵਾਲੀਬਾਲ ਸ਼ੂਟਿੰਗ ਮੀਡੀਅਮ ਟੂਰਨਾਮੈਂਟ ਕਰਵਾਇਆ ਜਾ ਰਿਹਾ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਜੀ ਇਸ ਟੂਰਨਾਮੈਂਟ ਦੀ ਮੇਜ਼ਬਾਨੀ ਅੱਜ ਕਰ ਰਹੇ ਨੇ। ਮੂਹਰੇ ਲੱਗ ਕੇ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਪਿੰਡ ਅਹਿਮਦਪੁਰ, ਜ਼ਿਲ੍ਹਾ ਮਾਨਸਾ, ਵਾਲੀਬਾਲ ਸ਼ੂਟਿੰਗ ਮੀਡੀਅਮ ਟੂਰਨਾਮੈਂਟ, ਸ਼ਾਨਦਾਰ ਟੂਰਨਾਮੈਂਟ। ਦੋ ਗਰਾਊਂਡ ਤੁਸੀਂ ਦੇਖ ਰਹੇ ਹੋ ਕੈਮਰੇ ਸਾਹਮਣੇ ਤਿਆਰ ਨੇ ਤੇ ਤੀਜਾ ਗਰਾਊਂਡ ਇੱਧਰ ਪਰਲੀ ਸਾਈਡ ਹੋਮ ਗਰਾਊਂਡ ਹੈ ਜੀ, ਇੱਧਰ ਸਟੇਜ ਦੇ ਪਿਛਲੀ ਸਾਈਡ, ਉਹ ਵੀ ਸ਼ੁਰੂ ਕੀਤਾ ਜਾਊਗਾ ਜੇ ਲੋੜ ਪਊਗੀ। ਟੀਮਾਂ ਵੱਧ ਹੋਣਗੀਆਂ, ਟਾਈਮ ਥੋੜ੍ਹਾ ਹੋਵੇਗਾ ਤਾਂ ਉਹ ਵੀ ਜਿਹੜਾ ਗਰਾਊਂਡ ਹੈ ਜਿਹੜਾ ਉਹ ਚਾਲੂ ਕੀਤਾ ਜਾਊਗਾ। ਦੋ ਗਰਾਊਂਡ ਸਾਡਾ ਯਾਰ ਕਿਲੇ ਬਟੂਹੇ ਵਾਲਾ ਅਮਰੀਕ ਉਹਨੇ ਤਿਆਰ ਕੀਤੇ, ਬਹੁਤ ਸ਼ਾਨਦਾਰ ਜਿਹੜੇ ਗਰਾਊਂਡ ਤਿਆਰ ਕੀਤੇ ਆ। ਤੇ ਜਿੱਥੇ ਕਿ ਫਸਟ ਪ੍ਰਾਈਜ਼ ਹੈ ਜੀ ਅੱਜ 21,000, ਸੈਕੰਡ ਪ੍ਰਾਈਜ਼ 15,000 ਜੀ। ਇਹ ਜਿਹੜੇ ਦੋ ਪ੍ਰਾਈਜ਼ ਹੈ ਜੀ ਜੇਤੂ ਟੀਮਾਂ ਨੂੰ, ਫਾਈਨਲ 'ਚ ਪਹੁੰਚਣ ਵਾਲੀਆਂ ਟੀਮਾਂ ਨੂੰ ਜਿਹੜੇ ਦਿੱਤੇ ਜਾਣੇ ਆ। ਤੇ ਬਹੁਤ ਹੀ ਸ਼ਾਨਦਾਰ ਜਿਹੜੇ ਪ੍ਰਬੰਧ, ਲੰਗਰ ਪਾਣੀ ਦਾ ਪ੍ਰਬੰਧ, ਸਾਰਾ ਕੁਝ ਹੋਵੇਗਾ। ਕਮੈਂਟਰੀ ਤੇ ਵੀਰ ਬੂਟਾ ਨੈਣੇਵਾਲ। ਤੇ ਸਾਰੇ ਵੀਰਾਂ ਨੂੰ ਜਿਹੜੀ ਬੇਨਤੀ ਹੈ ਵੀਰੇ, ਟੀਮਾਂ ਨੂੰ ਵੀਰੇ, ਗਰਾਊਂਡਾਂ ਦੀ ਤਿਆਰੀ ਹੈ ਤੇ ਪ੍ਰਬੰਧਕੀ ਕਮੇਟੀ ਵੱਲੋਂ ਬੇਨਤੀ ਹੈ ਜੀ। ਟਾਈਮ ਆਪਣਾ ਸੀਗਾ ਵੀ 1 ਵਜੇ ਦਾ ਤੇ ਹੁਣ ਲਗਭਗ 1:45 ਦਾ ਟਾਈਮ ਹੋ ਗਿਆ ਜੀ। ਤੇ ਜਿੰਨੀ ਛੇਤੀ ਹੋ ਸਕਦੇ ਜਲਦੀ ਤੋਂ ਜਲਦੀ ਟੀਮਾਂ ਪਹੁੰਚਣ। ਮੇਰਾ ਵੀਰ ਭਨਿਆਰੀ ਆਊਗੀ ਜੀ, ਆਊਗੀ, ਭਨਿਆਰੀ ਵੀ ਆਵੇਗੀ, ਕਾਹਲੀ ਵਾਲਾ ਵੀ ਆਊਗੀ ਤੇ ਸਾਰੀਆਂ ਟੀਮਾਂ ਜਿੰਨੀਆਂ ਟੌਪ ਦੀਆਂ ਕਹਿ ਲਓ, ਲੱਭੇ ਹੋਰੀ ਜਿੰਨੇ ਵੀ ਸਾਰੇ ਟੌਪ ਦੇ ਮੱਲ ਪਹੁੰਚਣਗੇ ਅੱਜ, ਚੋਟੀ ਦੇ ਪਲੇਅਰ। ਮੋਹਿਤ ਕੰਬੋਜ ਜੀ, ਇਹ ਟੂਰਨਾਮੈਂਟ ਹੈਗਾ ਜੀ ਪਿੰਡ ਅਹਿਮਦਪੁਰ, ਜ਼ਿਲ੍ਹਾ ਮਾਨਸਾ, ਬੁਢਲਾਡੇ ਕੋਲੇ। ਪ੍ਰਿੰਸ ਬਿਸ਼ਨੋਈ ਜੀ, ਭਨਿਆਰੀ ਆਊਗੀ ਜੀ, ਆਊਗੀ ਵੀਰ ਜੀ ਆਊਗੀ, ਭਨਿਆਰੀ ਵੀ ਖੇਡੂਗੀ। ਤੇ ਟੂਰਨਾਮੈਂਟ ਜਿਹੜਾ ਲਾਈਵ ਚੱਲੂਗਾ ਵੀਰੇ, ਦੋ ਗਰਾਊਂਡਾਂ ਤੇ ਲਾਈਵ ਹੋਊਗਾ ਜੀ। ਲਾਈਵ ਆਪਣਾ ਵੀਰ ਗਗਨ ਗੁੰਬਰ ਘੱਟਿਆਂ ਵਾਲੀ ਵਾਲਾ ਅੱਜ ਆਇਆ ਜੀ, ਪਹੁੰਚਿਆ ਲਾਈਵ ਕਰਨ ਬਹੁਤ ਲੰਮੀਆਂ ਵਾਟਾਂ ਤੈਅ ਕਰਕੇ। ਅੱਜ ਬਾਈ ਮੁੰਨੇ ਦੇ ਪੇਜ ਤੇ ਲਾਈਵ ਚੱਲੂਗਾ ਜੀ, ਵਾਲੀਬਾਲ ਸ਼ੂਟਿੰਗ ਪੰਜਾਬ, ਮੁੰਨਾ ਤਰਖਾਣ ਵਾਲੇ ਦੇ ਪੇਜ ਤੇ ਗਗਨ ਗੁੰਬਰ ਬਾਈ ਲਾਈਵ ਕਰੂਗਾ। ਸਿੱਧੂ ਵੀ ਆਊਗਾ ਜੀ, ਆਊਗਾ ਪ੍ਰਿੰਸ ਬਾਈ, ਸਿੱਧੂ ਵੀ ਖੇਡੂਗਾ ਜੀ। ਘੱਟਿਆਂ ਵਾਲੇ ਦਾ ਸੈੱਟ ਆ ਰਿਹਾ ਨਾ, ਘੱਟਿਆਂ ਵਾਲੀ ਦਾ ਸੈੱਟ ਆਊਗਾ ਜੀ, ਉਹਦੇ ਵਿੱਚ ਸਿੱਧੂ ਤੇ ਰਿੰਕੂ ਰਿੰਕੂ ਭਾਊ ਵਧਾਈਆਂ ਵਾਲਾ ਖੇਡੂਗਾ। ਬਾਕੀ ਜਿੰਨੇ ਵੀ ਪਲੇਅਰ ਹੋਣਗੇ, ਅਪਡੇਟ ਆਪਾਂ ਬਾਅਦ ਚੋਂ ਦੇਵਾਂਗੇ, ਕਿਉਂਕਿ ਹਜੇ ਆਪਣੇ ਕੋਲ ਕੋਈ ਅਪਡੇਟ ਨਹੀਂ ਗੀ ਸ਼ੋਰ। ਤੇ ਮੁੰਡੇ ਸਰਾਵਾਂ ਵਾਲੇ ਪਹੁੰਚੇ ਆ ਜੀ, ਜੋਬੀ ਆਇਆ ਕਾਸਮ ਭੱਟੀ ਵਾਲਾ ਤੇ ਚੋਬਰ, ਉਹਨਾਂ ਦਾ ਵੀ ਸੈੱਟ ਬਹੁਤ ਤਗੜਾ ਬਣਿਆ। ਨਾਲ ਸੀਨੀਅਰ ਪਲੇਅਰ ਰਜੇਸ਼ ਫਰੀਦਕੋਟ ਜੀ ਆਏ ਆ ਜੀ, ਉਹਨਾਂ ਨੇ ਵੀ ਸੈੱਟ ਅੱਜ ਵਧੀਆ ਤਿਆਰ ਕੀਤੇ ਹੋਏ ਆ। ਤੇ ਅੱਜ ਦੇ ਟੂਰਨਾਮੈਂਟ 'ਚ ਬਾਈ ਦੇਵ ਚਹਿਲ ਦਾ ਬਹੁਤ ਬਹੁਤ ਵੱਡਾ ਜਿਹੜਾ ਸਹਿਯੋਗ ਆ। ਦੇਵ ਚਹਿਲ ਦਾ ਬਾਈ ਦਾ ਬਹੁਤ ਵੱਡਾ ਸਹਿਯੋਗ ਚਹਿਲ ਵਾਲੇ ਦੇਵ ਦਾ ਅੱਜ ਦੇ ਜਿਹੜੇ ਟੂਰਨਾਮੈਂਟ ਲਈ, ਤੇ ਵੱਡੀਆਂ ਜ਼ਿੰਮੇਵਾਰੀਆਂ ਉਹਨਾਂ ਦੇ ਮੋਢਿਆਂ ਤੇ, ਨਾਲ ਹੀ ਮਾਸਟਰ ਜੀ। ਤੇ ਇੰਨੀ ਕੁ ਅਪਡੇਟ ਆਪਾਂ ਦੇਣੀ ਸੀ ਵੀਰੇ, ਗਰਾਊਂਡਾਂ ਦੀ ਤਿਆਰੀ ਹੈ ਤੇ ਟੀਮਾਂ ਜਿਹੜੀਆਂ ਪਹੁੰਚ ਜਾਣ ਟਾਈਮ ਦੇ ਨਾਲ, ਤੇ ਮੈਚਾਂ ਦਾ ਵੀ ਸਿਰਾ ਹੀ ਹੋਣਾ ਮੇਰੇ ਮਿੱਤਰੋ। ਬਹੁਤ ਤਕੜੇ ਮੈਚ ਲੱਗਣਗੇ, ਸਾਰੇ ਟੌਪ ਦੀਆਂ ਹਰਿਆਣਾ, ਪੰਜਾਬ, ਰਾਜਸਥਾਨ ਦੀਆਂ ਟੌਪ ਦੀਆਂ ਟੀਮਾਂ ਆ ਰਹੀਆਂ ਸਾਰੀਆਂ ਅੱਜ ਖੇਡਣਗੀਆਂ ਪਿੰਡ ਅਹਿਮਦਪੁਰ, ਜ਼ਿਲ੍ਹਾ ਮਾਨਸਾ। ਧੰਨਵਾਦ ਜੀ। ਜੌਲ ਦੀ ਪੱਕੀ ਅਪਡੇਟ ਨਹੀਂ ਵੀਰੇ, ਜੌਲ ਆ ਵੀ ਸਕਦਾ ਜੀ, ਜੇ ਮੈਨੂੰ ਜ਼ਿਆਦਾ ਚਾਂਸ ਲੱਗਦਾ ਵੀ ਜੌਲ ਆਊਗਾ ਜੀ। ਤੇ ਬਾਕੀ ਇੰਨੀ ਕੁ ਅਪਡੇਟ ਸੀਗੀ ਜੀ। ਬਾਅਦ ਚੋਂ ਆਪਾਂ ਲਾਈਵ ਹੁੰਦੇ ਹਾਂ ਦੁਬਾਰਾ ਜਦੋਂ ਮੈਚਾਂ ਦੀ ਸ਼ੁਰੂਆਤ ਹੋਊਗੀ ਜੀ। ਧੰਨਵਾਦ ਸਾਰੇ ਭਰਾਵਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।